ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ ਵੀ ਆਪਾਂ ਵਾਹੁਣ ਚੱਲੇ ਆ ਤਵੀਆਂ ਨਾਲ। ਆਪਾਂ ਨਰਮੇ ਵਾਲੀ ਵਾਹੁਣ ਚੱਲੇ ਆ, ਇਹ ਨਰਮਾ ਬੀਜਣਾ ਜਿਹੜੇ 'ਚ। ਠੰਡ ਲੱਗੀ ਜਾਂਦੀ ਹੈ ਤੜਕੇ ਤੜਕੇ ਤਾਂ, ਛੇ ਵਜੇ ਹੈਗੇ, ਪੂਰੀ ਠੰਡ ਲੱਗਦੀ ਆ, ਲੂ ਕੰਡਾ ਖੜਾ ਹੋ ਰਿਹਾ। ਦੁਪਹਿਰੇ ਗਰਮੀ ਲੱਗਣ ਲੱਗ ਜੂਗੀ। ਠੰਡੇ ਠੰਡੇ ਵਾਹ ਦਾਂਗੇ ਸਾਰਾ ਵਾਹਣ, ਤੜਕੇ ਤੜਕੇ ਵਾਹਿਆ ਕਰਾਂਗੇ, ਨਾਲੇ ਟਰੈਕਟਰ ਨਹੀਂ ਗਰਮ ਹੁੰਦਾ। ਚਲੋ ਖੇਤ ਜਾਂਦੇ ਆ। ਨਹਿਰ ਜਮਾਂ ਸੁੱਕੀ ਪਈ ਆ ਵੀ, ਮੋਗੇ ਵੀ ਬੰਦ ਕਰ ਰੱਖੇ ਆ। ਹਜੇ ਤਾਈਂ ਤਾਂ ਕੋਈ ਪੀਣ ਨੂੰ ਵੀ ਨਹੀਂ ਛੱਡਿਆ ਪਾਣੀ, ਕਹਿੰਦੇ ਸੀ ਛੱਡਾਂਗੇ। ਆਪਾਂ ਖੇਤ ਕੋਲੇ ਆ ਗਏ, ਇਦੋਂ ਅਗਲਾ ਖੇਤ ਆ, ਨਾਲ ਨਾਲ ਬੀਜਣਾ ਇੱਥੇ ਸਵਾ ਕਿੱਲਾ ਨਰਮਾ, ਦੂਜਾ ਝੋਨਾ ਲਾਵਾਂਗੇ ਨਹਿਰ ਦੇ ਨਾਲ ਨਾਲ ਵਾਲਾ ਪਈ ਦੇ। ਜਮਾਂ ਰੋਡ ਵਰਗੀ ਪਈ ਆ ਨਹਿਰ ਵੀ ਤਰਸ ਗਈ ਪਾਣੀ ਨੂੰ ਤਾਂ। ਬਹੁਤ ਟਾਈਮ ਹੋ ਗਿਆ, ਹਜੇ ਦੋ ਤਿੰਨ ਤਰੀਕ ਨੂੰ ਆਖੀ ਜਾਂਦੇ ਆ। ਮੇਰੀ ਸਕੀਮ ਸੀ, ਮੈਂ ਕਿਹਾ ਨਹਿਰ ਨਾਲ ਰੌਣੀ ਕਰਾਂਗੇ, ਮੋਟਰ ਨਾਲ ਹੀ ਕਰਨੀ ਪਊ। ਉਹ ਆ ਗਈ ਅਗਲੀ, ਉਹ ਵਾਹੁਣੀ ਆ ਜਿੱਥੇ ਆ ਬੈਠਾ। ਆ ਵਾਹੁਣੀ ਆ। ਆ ਨਾਲ ਨਾਲ ਵਾਲਾ ਭਰਤਾ ਹੀ। ਸਾਰਿਆਂ ਦੀਆਂ ਮੋਟਰਾਂ ਚੱਲੀ ਜਾਂਦੀਆਂ, ਮਾਰੀ ਜਾਂਦੀਆਂ ਪਿਚਕਾਰੀਆਂ। ਉਧਰੋਂ ਨੱਕਾ ਦੇਖੋ, ਮੋਟਰਾਂ ਚੱਲੀ ਜਾਂਦੀਆਂ ਰੌਣੀ ਤੇ ਜੋਰਾਂ ਨਰਮੇ ਦੀ, ਸਾਰੀਆਂ ਪਾਈਪਾਂ ਹੀ ਚੱਲੀ ਜਾਂਦੀਆਂ। ਆਪਣੀ ਮੋਟਰ ਹੋ ਰਹੀ, ਇਹ ਠੇਕੇ ਵਾਲਾ ਆਪਣਾ। ਇਹ 'ਚ ਵੀ ਚਾਹੇ ਨਰਮਾ ਤੇ ਜਵਾਰ, ਦੂਜੇ 'ਚ ਸਾਡੇ ਚ ਲਾਵਾਂਗੇ ਝੋਨਾ, ਇਹ 'ਚ ਝੋਨਾ ਲਾਵਾਂਗੇ ਤੇ ਉਹ ਪਰਲੇ 'ਚ ਤੇ ਇਹ 'ਚ ਆਹ ਸਿੱਧੇ 'ਚ ਨਰਮਾ ਬੀਜਾਂਗੇ ਉਹ ਕੋਠੇ ਤਾਈਂ। ਆਇਆ ਸੀ ਵਾਹਣ ਬਈ, ਤੇ ਜਦੋਂ ਇੱਕ ਗੇੜਾ ਲਾਇਆ, ਉਹ ਉਧਰੋਂ ਸੁਖਰਾਜ ਕਹਿੰਦੇ ਉਹ ਮੋਟਰ ਦਾ ਬੈਂਡ ਬੂੰਡ ਤੋੜ ਰੱਖਿਆ ਹੈਗਾ, ਸਾਰਾ ਭਰਤਾ ਪਾਣੀ ਨਾਲ, ਉਹ ਲਾਉਂਦੇ ਹੋਣਗੇ ਲੱਗਦਾ। ਤੇ ਉਹ ਸਾਰਾ ਭਰਤਾ, ਅੱਧਾ ਤਾਂ ਭਰਿਆ ਹੀ ਪਿਆ, ਹੁਣ ਇਹਨੂੰ ਪਾਣੀ ਲਾਉਣਾ ਪਊਗਾ ਸਾਰੇ ਨੂੰ, ਬਾਅਦ 'ਚ ਹੀ ਵਾਹੁਣਾ ਪਊਗਾ।
ਮੈਂ ਤਾਂ ਵਾਹੁਣ ਆਇਆ ਸੀ। ਆ ਮੋਟਰ ਵੀ ਚੱਲਦੀ ਆ, ਤਾਂ ਚਲਾ ਕੇ ਦੇਖੀ ਆ। ਲਾਈਟ ਅੱਠ ਵਜੇ ਜਾਊਗੀ। ਇਹ 'ਚ ਹੁਣ ਨੱਕਾ ਕਰਦੇ ਆਂਗੇ, ਪਾਣੀ ਲਾ ਦਾਂਗੇ। ਮੇਰੀ ਸਕੀਮ ਸੀ ਵਾਹ ਕੇ ਵਧੀਆ ਲੱਗ ਜਾਂਦਾ ਪਾਣੀ, ਪਰ ਪਾਣੀ ਨਾਲ ਹੀ ਭਰ ਰੱਖਿਆ ਗਾ। ਹੁਣ ਉੱਥੇ ਤਾਈਂ ਆ ਇੱਕ ਗੇੜਾ ਲਾ ਕੇ ਗਿਆ ਸੀ, ਉੱਥੇ ਜਾ ਕੇ ਗਿੱਲਾ ਗਾ। ਅੱਧ ਤਾਈਂ ਆ ਰਿਹਾ ਪਾਣੀ। ਹੁਣ ਬਾਅਦ ਚ ਹੀ ਵਾਵਾਂਗੇ। ਕਰਕੇ ਖਾਲੀ ਮੁੜਨਾ ਪਿਆ। ਸਾਰੀਆਂ ਤਿਆਰੀਆਂ ਕਰੀਆਂ ਹੋਈਆਂ, ਐਵੇਂ ਖੱਜਲ ਹੋ ਗਏ। ਹੁਣ ਮੈਂ ਪਾਣੀ ਲਾ ਕੇ ਵਾਵਾਂਗੇ ਤੇ ਅੱਧਾ ਤਾਂ ਲੱਗੇ ਹੀ ਪਿਆ। ਚੱਲਦੇ ਆਂ। ਉਹ ਵੀ ਆਪਾਂ ਹੁਣ ਨਿਆਈ ਵਾਲੀ ਵਾਹੁਣ ਆ ਗਏ। ਇਹ 'ਚੋਂ ਤੂੜੀ ਬਣਾਤੀ ਸੀ, ਤਵੀਆਂ ਨਾਲ ਵਾਹੁਣੇ ਆ। ਪਹਿਲਾਂ ਨਾਲ ਨਾਲ ਜੇ ਗੇੜੇ ਲਾਉਣੇ ਆ ਵੱਟਾਂ ਆ ਤੇ ਦੇਖਾਂਗੇ ਅੱਗ ਲਾ ਕੇ ਜੇ ਲੱਗੀ ਤਾਂ ਵੱਟਾਂ ਵੱਟਾਂ ਜੀਆਂ ਤੇ। ਚਲੋ ਦੇਖਦੇ ਆ, ਕਰਦੇ ਆ ਕੰਮ। ਪਹਿਲਾਂ ਪਰਾਲੀ ਪਰਾਂ ਕਰ ਦਈਏ, ਅੱਗੇ ਬਾਹਲਾ ਢੇਰ ਜਿਹਾ ਪਿਆ ਹੈਗਾ ਛਟੀਆਂ ਨਾਲ। ਇਹਨੂੰ ਪਰਾਂ ਕਰੀਏ। ਲੋ ਵੀ ਕੇਰਾਂ ਵਾਹਤਾ, ਹੁਣ ਵਾਹੁਣੇ ਆਪਾਂ ਦੂਜੀ ਵਾਰ। ਕੇਰਾ ਤਾਂ ਕਰਦੇ ਹੀ ਕਰ ਦੋ ਗੌਰ। ਹੁਣ ਦੂਰ ਲਾਉਣੇ ਆ, ਦੂਜੀ ਵਾਰ ਵਾਹੁਣੇ ਆ। ਵੱਟਾਂ ਵੱਟਾਂ ਜੀਆਂ ਤੇ ਅੱਗ ਲਾਤੀ ਸੀਗੀ, ਇੱਧਰ ਲਾਈ ਨਹੀਂ, ਪਰਾਲੀ ਵਾਲੀ ਪਈ ਸੀਗੀ। ਤੇ ਹੁਣ ਲਾਉਣੇ ਆ ਦੂਰ, ਪਰਲੇ ਪਾਸੇ ਲੱਗਦੇ ਆ ਤੇ ਵਾਹ ਕੇ ਮਿਲਦੇ ਆ। ਤਵੀਆਂ ਵੀ ਸਾਫ਼ ਹੋ ਗਈਆਂ। ਤਿੰਨ ਸਾਲ ਹੀ ਛੱਡੇ ਆਗੇ, ਤਾਂ ਕਰਕੇ ਕਰਚੇ ਵੱਢੇ ਜਾਣ। ਮੈਂ ਕਿਹਾ ਵਾਹ ਤਾਂ ਵੀ ਆਪਾਂ ਦੂਰੀ ਵਾਰ ਵਾਹ ਤਾ ਤੇ ਹੁਣ ਚੱਲਦੇ ਆ ਘਰਾਂ ਨੂੰ। ਤਵੀਆਂ ਵੀ ਸਾਫ਼ ਹੋ ਗਈਆਂ ਪੂਰੀਆਂ ਸੁੱਕਾ ਕਰਕੇ। ਹੁਣ ਚੱਲਦੇ ਆ ਘਰੇ। ਗਾਈਆਂ ਬੈਠੀਆਂ ਵਿਚਾਰੀਆਂ ਆਠਾਂ ਦੀਆਂ। ਚੱਲਦੇ ਆ ਘਰੇ, ਨਹਾ ਧੋ ਕੇ ਪਾਠ ਕਰਦੇ ਆ। ਸ਼ਾਮ ਨੂੰ ਰਹਿਰਾਸ ਕਰਦੇ ਹੁੰਦੇ ਆਗੇ, ਚੰਗੀ ਗੱਲ ਆ। ਬਸ ਚੱਲਦੇ ਆ। ਤੇਲ ਦੀ ਟੈਂਕੀ ਭਰੀ ਸੀ। ਮੱਲਾ ਦੂਰ ਲਾਲਾ ਸਾਹਿਬ ਸਵਾ ਕੁ ਕਿੱਲਾ ਤੇ ਸਵਾ ਤੇ ਸਵਾ ਢਾਈ ਕੁ ਕਿੱਲੇ ਵਾਏ ਆ। ਪਹਿਲਾਂ ਦੂਜੇ ਸਾਲ ਤੇ ਫਿਰ ਚੌਥੇ ਤੇ। ਚੱਲਦੇ ਆ ਘਰੇ, ਤੜਕੇ ਮਿਲਾਂਗੇ। ਲੋ ਵੀ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਤੇ ਆਪਾਂ ਚੱਲੇ ਹੁਣ ਨਹਿਰ ਵਾਲੇ ਚ ਵਾਹੁਣ। ਮੱਕੀ ਵਾਲਾ ਵਾਹ ਕੇ ਆਉਣੇ ਆ ਕਿ ਮੱਕੀ ਬੀਜਣੀ ਆ। ਚੱਲਦੇ ਆ ਖੇਤ।
ਚੱਲਦੇ ਹਾਂ ਆਪਾਂ, ਭਾਪੇ ਨੂੰ ਭੇਜਿਆ ਗਾ ਠੇਕੇ ਵਾਲੇ ਚ ਨੱਕਾ ਬਦਲਣ। ਸਾਢੇ ਛੇ ਹੋ ਗਏ, ਧੁੱਪ ਦੇਖੋ ਕਿੰਨੀ ਆ ਗਈ। ਅੱਜ ਲੇਟ ਹੋ ਗਏ ਥੋੜਾ ਜਿਹਾ। ਮੈਂ ਡਿੱਕ ਨਾਲ ਮੱਥਾ ਮਾਰਨ ਲੱਗ ਗਿਆ ਸੀ, ਡਿੱਕ ਚੱਲਿਆ ਨਹੀਂ। ਆ ਕੇ ਲੋਟ ਕਰਾ ਕੇ ਲਿਆਵਾਂਗੇ, ਫਿਰ ਨਿਆਈ ਚ ਖਾਲ ਹੋਲ ਮਾਰ ਕੇ ਸੁਹਾਗਾ ਮਾਰਨਾ, ਵੱਟਾਂ ਪਾਉਣੀਆਂ, ਪਾਣੀ ਖਾਤਰ ਤਿਆਰ ਕਰਨਾ। ਰਾਤ ਬਾਅਦ ਦਿੱਤੀ ਸੀ ਆਪਾਂ ਤੇ ਹੁਣ ਚੱਲਦੇ ਆਂਗੇ ਮੁੱਢ ਚ ਨਹਿਰ ਦੇ ਨਾਲ। ਇੰਨਾ ਗੰਦਾ ਰਾਹ, ਖੇਤ ਪਹੁੰਚਦੇ ਨੂੰ ਸਵਾ ਸੱਤ ਹੋ ਗਏ, ਸਾਢੇ ਛੇ ਚੱਲੇ ਸੀ। ਬੜਾ ਖਰਾਬ ਰਾਹ ਹੈਗਾ। ਉਹ ਬੇਰੀ ਵਾਲੇ ਜਿਹੜੇ ਉਹ ਕਿਆਰਾ ਵਾਹਾਂਗੇ, ਮੱਕੀ ਵਾਲਾ ਇੱਕ ਵਾਹੁਣਾ ਕਿੱਲਾ, ਉਹ ਵਾਹ ਕੇ ਦੂਜਾ ਤਾਂ ਬਾਅਦ ਚ ਵਾਹਾਂਗੇ ਸਾਫ਼ ਕਰਕੇ। ਲਾ ਕੇ ਵੀ ਆਪਾਂ ਵਾਹੁਣ ਕੇਰਾਂ ਦੋ ਸਾਲ ਛੱਡ ਕੇ ਵੱਢਦੇ ਆਂਗੇ ਪਰਾਲੀ ਜੀ, ਫੇਰ ਵੱਧ ਸਾਲ ਛੱਡਾਂਗੇ ਦੂਜੇ ਗੇੜੇ। ਵਾਹ ਕੇ ਮਿਲਦੇ ਆ। ਹੁਣ ਪੀਂਦੇ ਆ ਵੀ ਚਾਹ ਆਪਾਂ, ਦੋ ਵਾਰਾਂ ਤਾਂ ਬਾਅਦ ਹੀ ਕਰਾਂ ਦੂਜੇ ਸਾਲ 'ਚ ਹੀ। ਤੇ ਢੇਰੀਆਂ ਨੂੰ ਲਾਈ ਜਾਂਦੇ ਆ ਅੱਗ ਵਿੱਚ ਜਿਹੜੀਆਂ ਹੈਗੀਆਂ ਆ ਬਾਏ ਬਾਅਦ ਜਿਹੜੀਆਂ ਜ਼ਿਆਦਾ ਢੇਰੀਆਂ ਜਿਹੀਆਂ ਦੀਂਦੀਆਂ ਹੈਗੀਆਂ। ਆਹ ਪੌਣਾ ਕਿੱਲਾ ਹੀ ਥਾਂ ਦਾ ਹੈਗਾ, ਇਹੀ ਵਾਹੁਣਾ ਇੱਥੇ ਮੱਕੀ ਬੀਜਣ ਖਾਤਰ। ਦੂਜੇ 'ਚ ਤਾਂ ਝੋਨਾ ਹੀ ਲਾਉਣਾ, ਉਹ ਤਾਂ ਬਾਅਦ 'ਚ ਦੇਖੀ ਜਾਊ, ਜਦੋਂ ਸਾਫ਼ ਹੋ ਗਿਆ ਵਾਹਣ ਸਾਰਿਆਂ ਦਾ ਉਦੋਂ ਕੋਈ ਹੱਲ ਕਰਾਂਗੇ। ਆ ਜਿਹੜੀਆਂ ਜ਼ਿਆਦਾ ਢੇਰੀਆਂ ਜਿਹੀਆਂ ਸੀ ਜਿੱਥੇ ਤਵੀਆਂ ਨਹੀਂ ਲੱਗਦੀਆਂ ਸੀ ਉੱਥੇ ਉੱਥੇ ਲਾਈ ਆ, ਤੇ ਜਿਹੜੀਆਂ ਵਿੱਚ ਰਹਿੰਦੀਆਂ ਉਹ ਚ ਲਾਉਣਾ। ਕਿਉਂ ਚਾਰ ਚੁਫੇਰੇ ਲਾਂਗਾ ਪਿਆ, ਇਸ ਕਰਕੇ ਲਾਉਂਦਾ ਨਹੀਂ, ਅੱਗ ਲਾਈ ਨਹੀਂ ਮੈਂ। ਪਹਿਲਾਂ ਇੱਥੇ ਢੇਰੀ ਜਿਹੀ ਸੀ ਜਿਹੜੀ ਉਹ ਮਚਾਈ ਆ, ਕਿਉਂ ਇੱਧਰ ਨਾਲ ਵੀ ਲਾਂਗਾ ਪਿਆ ਗਾ। ਜਿਹੜੀ ਵਾਹੇ ਤੋਂ ਬਾਅਦ ਜ਼ਿਆਦਾ ਢੇਰੀ ਜਿਹੀ ਰਹਿੰਦੀ ਆ ਉਹ ਚਲਾਈ ਆ ਬਸ, ਉਹ ਹੌਲੀ ਹੌਲੀ ਮੱਚੀ ਜਾਂਦੀ ਆ, ਨਾਲੇ ਅੱਗ ਨੁਕਸਾਨ ਨਹੀਂ ਕਰਦੀ। ਤੇ ਦੂਆ ਛੱਡ ਦਾਂਗੇ ਇਹ 'ਚ ਪਾਣੀ, ਰੌਣੀ ਕਰਕੇ ਬੀਜਾਂਗੇ ਮੱਕੀ। ਤੇ ਕਰਦੇ ਹਾਂ ਆਪਾਂ ਚਾਹ ਪੀਂਦੇ ਨੇ, ਚਾਹ ਪੀ ਕੇ ਲੱਗਦੇ ਆ ਫਿਰ ਫਿਰ ਸੱਲ ਵਧਾਉਣੇ ਆ, ਚਾਰ ਸੱਲ ਛੱਡ ਕੇ ਫੇਰ ਵਾਵਾਂਗੇ।
ਇਹ ਥਾਂ ਤਾਂ ਥੋੜ੍ਹਾ ਲਿਜਾਂਦੀਆਂ ਚੌਦਾਂ ਤਵੀਆਂ, ਪਰ ਬਣਾ ਗਦੈਲੇ ਵਰਗਾ ਦਿੰਦੀਆਂ ਵਾਹਨ ਨੂੰ। ਆਹ ਨਾਲੇ ਦੋ ਸਾਲ ਛੱਡ ਕੇ ਮਾਰੀਆਂ, ਦੇਖ ਲਓ ਕਰਚਿਆਂ 'ਚ ਕਿੰਨੀਆਂ ਵਧੀਆ ਲੱਗੀਆਂ ਹੈਗੀਆਂ। ਆਹ ਦੇਖੋ, ਫਿਰ ਵੀ ਗਿੱਲ ਕੱਢਤੀ ਥੱਲੋਂ ਦੋ ਸਾਲਾਂ 'ਚ ਹੀ, ਦੋ ਵਾਰਾਂ ਵਾਹੀਆਂ ਗਈਆਂ, ਦੋ ਵਾਰਾਂ ਹੀ ਗੇੜੇ ਲੱਗ ਗਏ। ਹੁਣ ਕੇਰਾਂ ਹੋਰ ਵਾਵਾਂਗੇ ਤੇ ਦੂਆ ਫਾਈਨਲ ਕੰਮ। ਫਿਰ ਰਾਤ ਵਾਲੀ ਜਿਹੜੀ ਲਾਈਟ ਆ ਉਹਦਾ ਨੱਕਾ ਨੁੱਕਾ ਕਰ ਦਾਂਗੇ ਤੇ ਚਾਹ ਪੀ ਕੇ ਲੱਗਦੇ ਆਪਾਂ। ਹੰਡਿਆਈ ਦੀਆਂ ਤਵੀਆਂ ਲਾਗਤ ਤਾਂ ਬਹੁਤ ਆ, ਪਰ ਹਲ ਤਾਂ ਜ਼ਰੂਰ ਮਾਰਨੇ ਪੈਂਦੇ ਜੇ ਰੌਣੀ 'ਚ ਵਾਹੁਣੀ ਆ ਤਾਂ। ਸੁੱਕੇ ਤਾਂ ਕੋਈ ਡਿੱਕਾ ਨਹੀਂ, ਸੁਹਾਗੇ ਵੱਜ ਜਾਂਦਾ। ਜੇ ਰੌਣੀ ਵਾਹੁਣੀ ਆ ਤਾਂ ਹਲ ਜ਼ਰੂਰ ਮਾਰਨੇ ਪੈਂਦੇ, ਕਿਉਂ ਖਾਲੀ ਬਹੁਤ ਪਾਉਂਦੀਆਂ ਹੈਗੀਆਂ। ਜਿਹੜੀ ਤਵੀ ਲੱਗੂਗੀ ਉਹ ਖਾਲੀ ਪਾਉਣਗੀਆਂ ਹੀ। ਚਲੋ ਚਾਹ ਪੀ ਕੇ ਲੱਗਦੇ ਆ। ਉਹ ਵੀ ਕਿਆਰਾ ਬਾਅਦ ਆਪਾਂ ਪੌਣਾ ਕਿੱਲਾ ਮੱਕੀ ਵਾਲਾ, ਤੇ ਹੁਣ ਮੈਂ ਪਾਣੀ ਲਾਉਣਾ ਹੈਗਾ ਖਾਲ ਖੂਲ ਸੈੱਟ ਕਰਕੇ। ਕੱਲ੍ਹ ਨੂੰ ਅੰਮੀ ਆਊਗਾ, ਕੱਲ੍ਹ ਨੂੰ ਕਰਾਂਗੇ। ਨਾਲੇ ਉੱਧਰ ਪਰਲੇ ਖੇਤ 'ਚ, ਤਿੰਨੇ ਖੇਤਾਂ 'ਚ ਕਰਨਾ ਕੰਮ। ਕੱਲ੍ਹ ਦੇ ਦਿਨ ਖਾਲ ਸੈੱਟ ਕਰਨੇ ਆ। ਲੀਏ ਲੂਏ ਵੱਡੇ ਪਏ ਆ ਅੱਗੇ ਮਸ਼ੀਨਾਂ ਦੇ, ਉਹ ਸਾਰੇ ਸੈੱਟ ਕਰਨੇ ਆ। ਲੀਏ ਲੂਏ ਕੱਲ੍ਹ ਨੂੰ ਕਰਾਂਗੇ। ਹੁਣ ਚੱਲਦੇ ਆ ਘਰੇ, ਰੋਟੀ ਰੋਟੀ ਖਾਂਦੇ ਆ, ਮਿਲਦੇ ਆ ਬਾਅਦ ਚ।